ਤਾ 17 ਸਾਲ ਹੋ ਗਏ ਜੀ ਉਹਦਾ ਤਲਾਕ ਹੋਏ ਨੂੰ ਸਾਡੇ ਨਾਲ ਉਹ ਤਾਂ ਕੋਈ ਲਾਗ ਦੇਗਾ ਨਹੀਂ ਪੋਰਾ ਪੋਰਾ ਬੱਚੇ ਛੱਡ ਕੇ ਗਈ ਵੀ ਆ ਵਿਆਹ ਕਰਾਈ ਬੈਠੀ ਐ ਜਿਵਾਕ ਜੰਮੀ ਬੈਠੀ ਐ ਜਿਸ ਤਰ੍ਹਾਂ ਮੇ ਰੱਖੀ ਜਾਂਦੇ ਨੇ ਮੰਗਾ ਅਸੀਂ ਤਾਂ ਇਹਨਾਂ ਦੇ ਨਾਲ ਹੀ ਆ ਜੀ ਜਥੇ ਬੰਦਿਆਂ ਦੇ ਇਹ ਜੋ ਕੁਝ ਕਰਨਗੇ ਇਹੀ ਕਰਨਗੇ ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ ਉਸ ਕਹੀ ਜਾਂਦੀ ਆ ਉਹ ਕਿ ਉਹ ਕਿਉਂ ਕਹੇ ਦੀ ਮੰਗ ਕਰੇ ਪੈਸੇ ਉਹ ਤਾਂ ਉਹ ਤਾਂ ਜੀ ਬਹੁਤ ਕੁਸ਼ ਕਰੂਗੀ ਹਣਾ ਅਕਾਊਂਟ ਜਾਰੀ ਕਰਤਾ ਖਾਤਾ ਜੁੜਿਆ ਉਹ ਤਾਂ ਬਹੁਤ ਕੁਸ਼ ਕਰੂਗੀ ਪਰਿਵਾਰ ਵਾਲਿਆਂ ਤੇ ਵੀ ਉਹਨੇ આરોਪ ਲਗਾਏ ਨੇ ਕਿ ਵੀ ਉਹਨਾਂ ਨੇ ਅਕਾਊਂਟ ਜਾਰੀ ਕਰਦੇ ਪੈਸੇ ਲੈਣ ਦੇ ਮਾਰੇ ਨੇ ਕਿਹਾ ਦੀ ਮਿੱਟੀ ਨਾ ਖਰਾਬ ਕਰੀ ਜਾਵੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਸਾਥ ਤੋਂ ਅਸੀਂ ਤਾਂ ਜੀ ਇਹਨਾਂ ਦੇ ਮੰਗਾਂਗੇ ਜੱਥੇ ਬੰਦੀ ਦੇ ਜਿਵੇਂ ਕਰਨਗੇ ਉਵੇਂ ਉਵੇਂ ਹੋਊਗਾ ਜਿਵੇਂ ਜਦੋਂ ਇਹ ਛਸ਼ਕਾਰ ਨੂੰ ਕਹਿਣਗੇ ਉਦੋਂ ਹੀ ਛਸ਼ਕਾਰ ਹੋਊਗਾ ਅੱਲ ਉਸ ਨੂੰ ਕੀ ਕਹਿਣਾ ਚਾਹੂਗੇ ਜੋ ਸ਼ੁਕਰਾਂ ਦੀ ਮਾਂ ਬਣ ਕੇ ਉੱਥੇ ਅੱਜ ਪਹੁੰਚੇ ਉੱਥੇ ਪਟਿਆਲੇ ਉਹਨੂੰ ਅਸੀਂ ਕਹੀਓ ਮਾਂ ਬਣੀ ਨਹੀਂ ਮਾਂ ਬਣੀ ਨਹੀਂ ਜਦੋਂ ਹੁਣ ਉਹਨੇ ਤਲਾਕ ਤਲਾਕ ਉਹਦੇ ਨਾਲ ਹੋਇਆ ਵੈ 17 ਸਾਲ ਹੋ ਗਏ ਤੇ ਬਾਕੀ ਉਹਦੇ ਉਹਨੂੰ ਦਿਸੇ ਨਹੀਂ ਇਹ ਬੱਚੇ ਪੋਰਾ ਪੋਰਾ ਆ ਤਾਂ ਕੁੜੀ ਰੂੜੀ ਫਿਰਦੀ ਸੀ ਸਾਲ ਦੀ ਸੀ ਮੁੰਡਾ 2 ਸਾਲ ਦਾ ਸੀ ਉਹਦੇ ਉਹ ਕਿੱਧਰ ਤਾਂ 17 ਸਾਲ ਹੋ ਗਏ ਜੀ ਉਹਦਾ ਤਲਾਕ ਹੋਏ ਨੂੰ ਸਾਡੇ ਨਾਲ ਤਾਂ ਕੋਈ ਲੱਗਾ ਦੇਗਾ ਨਹੀਂ ਪੋਰਾ ਪੋਰਾ ਬੱਚੇ ਛੱਡ ਕੇ ਗਈ ਵੀ ਆ ਵਿਆਹ ਕਰਾਈ ਬੈਠੀ ਐ ਜਿਵਾਕ ਜੰਮੀ ਬੈਠੀ ਐ ਤੁਸੀਂ ਜਿਸ ਤਨਾਵ ਮੀ ਰੱਖੀ ਜਾਂਦੇ ਨੇ ਮੰਗਾ ਅਸੀਂ ਤਾਂ ਇਹਨਾਂ ਦੇ ਨਾਲ ਹੀ ਆ ਜੀ ਜਥੇ ਬੰਦਿਆਂ ਦੇ ਇਹ ਜੋ ਕੁਝ ਕਰਨਗੇ ਇਹੀ ਕਰਨਗੇ ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ ਉਸ ਕਹੀ ਜਾਂਦੀ ਆ ਉਹ ਕਿਉਂਕਿ ਉਹ ਕੈਸੇ ਦੀ ਮੰਗ ਕਰ ਪੈਸੇ ਉਹ ਤਾਂ ਉਹ ਤਾਂ ਜੀ ਬਹੁਤ ਕੁਝ ਕਰੋਗੇ ਹਣਾ ਬੈਂਕ ਅਕਾਊਂਟ ਜਾਰੀ ਕਰਤਾ ਖਾਤਾ ਜਿਹੜੀ ਆ ਉਹ ਤਾਂ ਬਹੁਤ ਕੁਝ ਕਰੋਗੇ ਜੀ ਪਰਿਵਾਰ ਵਾਲਿਆਂ ਤੇ ਵੀ ਉਹਨੇ આરોਪ ਲਗਾਏ ਨੇ ਕਿ ਵੀ ਉਹਨਾਂ ਨੇ ਅਕਾਊਂਟ ਜਾਰੀ ਕਰਦੇ ਪੈਸੇ ਲੈਣ ਦੇ ਮਾਰੇ ਨੇ ਕਿਹਾ ਤੇ ਮਿੱਟੀ ਨਾ ਖਰਾਬ ਕਰੀ ਜਾਵੇ। ਹੁਣ ਤੁਸੀਂ ਕੀ ਕਹਿਣਾ ਚਾਹੋਗੇ ਸਾਥ ਦੋਸਤੋ? ਅਸੀਂ ਤਾਂ ਜੀ ਇਹਨਾਂ ਦੇ ਮਾਗਰਾਂਗੇ ਜੱਥੇ ਬੰਦੀ ਦੇ। ਜਿਵੇਂ ਕਰਨਗੇ ਉਹਵੇਂ। ਉਹਵੇਂ ਹੋਊਗਾ। ਜਿਵੇਂ ਜਦੋਂ ਇਹ ਛਿਸ਼ਕਾਰ ਨੂੰ ਕਹਿਣਗੇ ਉਦੋਂ ਵੀ ਛਿਸ਼ਕਾਰ ਹੋਊਗਾ। ਫਿਰ ਉਸ ਨੂੰ ਕੀ ਕਹਿਣਾ ਚਾਹੋਗੇ ਜੋ ਸ਼ੁਕਰਾਂ ਦੀ ਮਾਂ ਬਣ ਕੇ ਉੱਥੇ ਅੱਜ ਪਹੁੰਚੇ ਉੱਥੇ ਪਟਿਆਲੇ। ਉਹਨੂੰ ਅਸੀਂ ਕਹੀਓ ਮਾਂ ਬਣੀ ਨਹੀਂ। ਮਾਂ ਬਣੀ ਨਹੀਂ ਜਦੋਂ ਹੁਣ ਉਹਨੇ ਤਲਾਕ ਤਲਾਕ ਉਹਦੇ ਨਾਲ ਹੋਇਆ ਵਾ। 17 ਸਾਲ ਹੋ ਗਏ ਤੇ ਬਾਕੀ ਉਹਦੇ ਉਹਨੂੰ ਦਿ세 ਨਹੀਂ ਇਹ ਬੱਚੇ ਪੋਰਾ ਪੋਰਾ ਆ ਤਾਂ ਕੁੜੀ ਰੁੜੀ ਫਿਰਦੀ ਸੀ ਸਾਲ ਦੀ ਸੀ ਮੁੰਡਾ 2 ਸਾਲ ਦਾ ਸੀ ਉਹਦੇ ਉਹ ਕਿੱਧਰ ਤਾਂ 17 ਸਾਲ ਹੋ ਗਏ ਜੀ ਉਹਦਾ ਤਲਾਕ ਹੋਏ ਨੂੰ ਸਾਡੇ ਨਾਲ ਉਹਦਾ ਕੋਈ ਲੱਗਾ ਦੇਖਿਆ ਨਹੀਂ ਪੋਰਾ ਪੋਰਾ ਬੱਚੇ ਛੱਡ ਕੇ ਗਈ ਵੀ ਆ ਵਿਆਹ ਕਰਾਈ ਬੈਠੀ ਐ ਜਿਵਾਕ ਜੰਮੀ ਬੈਠੀ ਐ ਉਹਨੂੰ ਜਿਸ ਤਰ੍ਹਾਂ ਮੀ ਰੱਖੀ ਜਾਂਦੇ ਨੇ ਮੰਗਾ ਅਸੀਂ ਤਾਂ ਇਹਨਾਂ ਦੇ ਨਾਲ ਹੀ ਆ ਜੀ ਜਥੇ ਬੰਦਿਆਂ ਦੇ ਇਹ ਜੋ ਕੁਝ ਕਰਨਗੇ ਇਹੀ ਕਰਨਗੇ ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ ਉਸ ਕਹੀ ਜਾਂਦੀ ਆ ਉਹ ਕਿਉਂਕਿ ਉਹ ਕੈਸੇ ਦੀ ਮੰਗ ਕਰ ਪੈਸੇ ਉਹ ਤਾਂ ਬਹੁਤ ਜੀ ਬਹੁਤ ਮੁਸ਼ਕਲ ਹੋਗੀ ਹਣਾ ਅਕਾਊਂਟ ਜਾਰੀ ਕਰਤਾ ਖਾਤਾ ਕੀ ਉਹ ਤਾਂ ਬਹੁਤ ਕੁਸ਼ ਕਰੂਗੀ ਪਰਿਵਾਰ ਵਾਲਿਆਂ ਤੇ ਵੀ ਉਹਨੇ આરોਪ ਲਗਾਏ ਨੇ ਕਿ ਵੀ ਉਹਨਾਂ ਨੇ ਅਕਾਊਂਟ ਜਾਰੀ ਕਰਕੇ ਪੈਸੇ ਲੈਣ ਦੇ ਮਾਰੇ ਨੇ ਕਿਹਾ ਕਿ ਮਿੱਟੀ ਨਾ ਖਰਾਬ ਕਰੀ ਜਾਵੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਸਾਫ ਤੌਰ ਤੇ ਅਸੀਂ ਤਾਂ ਜੀ ਇਹਨਾਂ ਦੇ ਮਾਗਰਾਂਗੇ ਜੱਥੇ ਬੰਦੀ ਦੇ ਜਿਵੇਂ ਕਰਨਗੇ ਉਹਵੇਂ ਉਹਵੇਂ ਹੋਊਗਾ ਜਿਵੇਂ ਜਦੋਂ ਇਹ ਸ਼ਿਸ਼ਕਾਰ ਨੂੰ ਕਹਿਣਗੇ ਉਦੋਂ ਹੀ ਸ਼ਿਸ਼ਕਾਰ ਹੋਊਗਾ। ਫਿਰ ਉਸ ਨੂੰ ਕੀ ਕਹਿਣਾ ਚਾਹੂਗੇ ਜੋ ਸ਼ੁਕਰਾਂ ਦੀ ਮਾਂ ਬਣ ਕੇ ਉੱਥੇ ਅੱਜ ਪਹੁੰਚੇ ਉੱਥੇ ਪਟਿਆਲੇ ਉਹਨੂੰ ਅਸੀਂ ਕਹੀਓ ਮਾਂ ਬਣੀ ਨਹੀਂ। ਮਾਂ ਬਣੀ ਨਹੀਂ ਜਦੋਂ ਹੁਣ ਉਹਨੇ ਤਲਾਕ ਤਲਾਕ ਉਹਦੇ ਨਾਲ ਹੋਇਆ ਵਾ। 17 ਸਾਲ ਹੋ ਗਏ ਤੇ ਬਾਕੀ ਉਹਦੇ ਉਹਨੂੰ ਦਿ세 ਨਹੀਂ ਇਹ ਬੱਚੇ ਪੋਰਾ ਪੋਰਾ ਆ ਤਾਂ ਕੁੜੀ ਰੁੜੀ ਫਿਰਦੀ ਸੀ, ਸਾਲਦੀ ਸੀ। ਮੁੰਡਾ 2 ਸਾਲ ਦਾ ਸੀ। ਉਹਦੇ ਉਹ ਕਿੱਧਰ